ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਡੇਰਾ ਬਾਬਾ ਨਾਨਕ ਸਾਹਿਬ ਵਿਖੇ ਸੀਨੀਅਰ ਅਕਾਲੀ ਆਗੂ ਜਥੇਦਾਰ ਹਰਬੰਸ ਸਿੰਘ ਸਿੱਧਵਾਂ, ਸਾਬਕਾ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕਰਵਾਇਆ ਗਿਆ। ਇਸ ਮੌਕੇ ਹਜ਼ੂਰੀ ਰਾਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨਮੁਖ ਸਿੱਖ ਪੰਥ, ਪੰਜਾਬ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਜ਼ਿਲ੍ਹੇ ਭਰ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ ਤੋਂ ਸੰਗਤ ਹਾਜ਼ਰ ਹੋਈ। ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਵਿਸ਼ੇਸ਼ ਰਿਪੋਰਟ।
ਸਮੂਹ ਪੰਜਾਬ ਨੂੰ ਤੇ ਸਮੂਹ ਪੰਥ ਨੂੰ ਸਤਿਗੁਰੂ ਪਾਤਸ਼ਾਹ ਜੀ ਭਲਾ ਕਰਨਾ, ਕਿਰਪਾ ਕਰਨੀ। ਸੇਵਕ ਪਰਿਵਾਰ ਤੇ ਸਮੂਹ ਸੰਗਤ ਜੋ ਵੀ ਮਨ ਦੀ ਭਾਵਨਾ ਲੈ ਕੇ ਆਪ ਜੀ ਦੇ ਪਾਵਨ ਦਰਬਾਰ ਤੇ ਆਈ ਹੈ, ਆਪ ਜੀ ਦੇ ਪਾਵਨ ਦਰਬਾਰਾਂ ਦਾ ਓਟ ਆਸ।
ਛੋਟੀ ਛੋਟੀ ਮੀਟਿੰਗਾਂ, ਖੁੱਲ੍ਹ ਚਰਚਾ 'ਚ ਗੱਲਾਂ ਕਰਨੀਆਂ ਚਾਹੀਦੀਆਂ, ਕਿਉਂਕਿ ਸਾਰੇ ਨਿੱਖਰੇ ਪਏ ਨੇ, ਜਿਹੜੇ ਆਪਣੇ ਆਪਣੀ ਜ਼ਿੰਮੇਵਾਰੀ ਭੱਜੇ ਹੋਏ ਆ। ਨਿੱਜੀ ਲਾਲਚਾਂ ਨੂੰ ਛੱਡਦੇ ਹੋਏ, ਘਟਾਉਂਦੇ ਹੋਏ, ਪੰਥ ਵਿੱਚ ਏਕਤਾ, ਪੰਜਾਬ ਵਿੱਚ ਏਕਤਾ ਚਾਹੀਦੀ ਆ। ਲੋਕਾਂ ਦੀ ਭੁੱਖ ਭਾਵਨਾ ਵਾ ਇਸ ਵੇਲੇ। ਅੱਜ ਜਿੰਨੀ ਸੰਗਤ ਆਈ ਆ, ਬੜੇ ਚਾਅ ਨਾਲ ਆਏ ਨੇ। ਹਰ ਇੱਕ ਬੰਦੇ ਨੇ ਇਸ ਗੱਲ ਨੂੰ, ਪ੍ਰੋਗਰਾਮ ਨੂੰ ਪਸੰਦ ਕੀਤਾ। ਕੋਈ ਕਿਸੇ ਆਪਣੇ ਆਪਣੇ ਵੇਨਾ ਬੰਦ ਆਪਣੇ ਖਰਚੇ ਤੇ ਆਏ ਨੇ, ਆਪਣੀ ਗੱਡੀਆਂ ਲੈ ਆਏ ਨੇ। ਸਤਿਗੁਰੂ ਕਿਰਪਾ ਕਰਨਗੇ। ਬਾਬੇ ਨਾਨਕ ਦਰ ਤੇ ਆਏ ਆ। ਸਭ ਤੋਂ ਵੱਡਾ ਤੀਰਥ ਇਸ਼ਨਾਨ ਜ਼ਿਲ੍ਹੇ ਗੁਰਦਾਸਪੁਰ ਚ। ਆਪਾਂ ਨਨਕਾਣਾ ਸਾਹਿਬ ਤੇ ਨਹੀਂ ਜਾ ਸਕਦੇ ਅਖੰਡ ਪਾਠ ਕਰਾਉਣ ਵਾਸਤੇ, ਇਸ ਤਰ੍ਹਾਂ ਕਰਤਾਰਪੁਰ ਨਹੀਂ ਸੀ ਜਾ ਸਕਦੇ। ਗੁਰੂ ਨੇ ਬਖਸ਼ਿਸ਼ ਕੀਤੀ। ਦਾਸ ਨੇ ਇਸ ਤਰ੍ਹਾਂ ਫੁਰਨਾ ਮਾਇਆ, ਮੈਂ ਜਾ ਰਿਹਾ ਸੀ ਸੰਗਰੂਰ ਨੂੰ ਤੇ ਮੈਂ ਸਰਦਾਰ ਮਨਮੋਹਨ ਸਿੰਘ ਪੱਖੋਕੇ ਨਾਲ ਅਖੰਡ ਪਾਠ ਬੁੱਕ ਕਰਾਤਾ। ਮੈਨੂੰ ਕਹਤਾ ਜਥੇਦਾਰ ਬੁੱਕ।
ਜੀ ਚਰਨ ਛੋਹ ਧਰਤੀ ਅੱਜ ਅਰਦਾਸ ਕੀਤੀ ਗਈ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਦੋਂ ਸਮਾਜਿਕ ਕੁਰੀਤੀਆਂ ਬੜੀਆਂ ਵੱਧ ਚੁੱਕੀਆਂ ਸਨ, ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਹੋਣਾਂ ਨੇ ਆ ਕੇ ਇਹਨਾਂ ਸਮਾਜਿਕ ਕੁਰੀਤੀਆਂ ਦੂਰ ਕਰਨ ਵਾਸਤੇ ਬਹੁਤ ਉਪਰਾਲਾ ਕੀਤਾ, ਉਦਾਸੀਆਂ ਕੀਤੀਆਂ। ਅੱਜ ਜੋ ਪੰਜਾਬ ਦੇ ਹਾਲਾਤ ਬੜੇ ਬਦਤਰ ਬਣ ਚੁੱਕੇ ਨੇ, ਅੱਜ ਨਿਮਰਤਾ ਤੇ ਸਹਿਜ ਤੇ ਸੰਜਮ ਸਾਡੇ ਚੋਂ ਗਵਾ ਚੁੱਕਾ ਹੈ। ਅੱਜ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ।